ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਆ ਚੱਲੇ ਹਾਂ ਅਸੀਂ ਮੂਵੀ ਦੇਖਣ, ਵੀ ਕਹਿੰਦੇ ਵੀ ਵਧੀਆ ਵਾ, ਅਹ ਜਿਵੇਂ ਸਾਰੇ ਦੇਖ ਕੇ ਆਏ ਨੇ। ਤੇ ਇਹ ਸਾਰੀਆਂ ਮੂਵੀਆਂ ਤਾਂ ਅਸੀਂ ਦੇਖਦੇ ਨਹੀਂ ਹੈਗੇ, ਜਿਹੜੀ ਵਧੀਆ ਹੁੰਦੀ ਹੈ ਲੱਗਦਾ ਦੇਖਣ ਨੂੰ ਵੀ ਵਧੀਆ ਵਾ, ਇਹ ਪਰਿਵਾਰਕ ਮੂਵੀ ਹੁੰਦੀ, ਬੱਚੇ ਵੀ ਨਾਲ ਦੇਖ ਸਕਦੇ ਆ। ਤੇ ਉਹ ਅਸੀਂ ਦੇਖਣ ਜਾਂਦੇ ਵੀ ਦੇਖ ਕੇ ਆਵਾਂਗੇ। ਅਹ ਡੇਢ ਵਜੇ ਦਾ ਟਾਈਮ ਆ ਮੂਵੀ ਦਾ,
ਪਰ ਐਂ ਆ ਵੀ ਅਸੀਂ ਲੇਟ ਹੋ ਗਏ, ਡੇਢ ਵਜੇ ਦਾ ਟਾਈਮ ਆ, ਇੱਕ ਵੱਜਣ ਵਾਲਾ।
ਅਸੀਂ ਲੇਟ ਹੋ ਗਏ। ਤੇ ਦੇਖੋ ਵੀ ਟਾਈਮ ਤੇ ਪਹੁੰਚਦੇ ਆ ਕਿ ਨਹੀਂ, ਕਿ ਜਾਣਾ ਜਲੰਧਰ, ਲਾਈਟਾਂ ਲੱਗ ਜਾਂਦੀਆਂ ਨੇ ਰਸਤੇ ਦੇ ਵਿੱਚ। ਹਾਂਜੀ, ਤੇ ਟ੍ਰੈਫਿਕ ਵੀ ਬਹੁਤ ਆ, ਬਹੁਤ ਜ਼ਿਆਦਾ ਟ੍ਰੈਫਿਕ ਅੱਜ। ਜਦੋਂ ਵੀ ਅਸੀਂ ਮੂਵੀ ਦੇਖਣ ਜਾਣਾ ਹੁੰਦਾ, ਜਾਣਾ ਵੀ ਟਾਈਮ ਤੇ ਹੁੰਦਾ ਤੇ ਟ੍ਰੈਫਿਕ ਵੀ ਉਸ ਦਿਨ ਬਹੁਤ ਹੁੰਦੀ ਆ। ਅਸੀਂ ਤਕਰੀਬਨ ਲੇਟ ਹੀ ਜਾਂਦੇ ਆ, ਜਾਂ ਟਾਈਮ ਤੇ ਪਹੁੰਚਦੇ ਆ ਜਾਂ ਪੰਜ ਕੁ ਮਿੰਟ ਦੀ ਲੰਘੀ ਹੁੰਦੀ ਹੈ ਜਦੋਂ ਪਹੁੰਚਦੇ ਆ।
ਹਰ ਵਾਰੀ ਹੁੰਦਾ ਆਪਣੇ ਨਾਲ ਇਹ ਟ੍ਰੈਫਿਕ। ਕੁਦਰਤੀ ਇੱਕ ਤਾਂ ਦੂਰ ਆਉਣਾ ਪੈਂਦਾ ਜਲੰਧਰ ਤੋਂ, ਨੇੜੇ ਕਿਤੇ ਹੈ ਨਹੀਂ, ਜਲੰਧਰ ਹੀ ਆਉਣਾ ਪੈਂਦਾ ਸਾਨੂੰ ਮੂਵੀ ਦੇਖਣ ਲਈ।
ਕਪੂਰਥਲੇ ਸਾਡੇ ਹੈ ਨੀ ਗਾ ਥੀਏਟਰ।
ਹਾਂ, ਤੀਹ ਕਿਲੋਮੀਟਰ ਤਾਂ ਵੈਸੇ ਹੀ ਵੈਸੇ ਕੁਝ ਨਾ ਕੁਝ, ਜਿਵੇਂ ਅੱਜ ਹਾਫ ਡੇ ਸੀਗਾ, ਛੁੱਟੀ ਹੋਣ ਤੋਂ ਬਾਅਦ ਆ ਗਏ, ਨਾਲ ਦੀ ਨਾਲ ਹੀ ਤੁਰੇ ਸੀ ਨਾਲੇ, ਪਰ ਫਿਰ ਵੀ ਟਾਈਮ ਲੱਗ ਜਾਂਦਾ।
ਤੇ ਚਲੋ
ਆਪਾਂ ਫਿਰ ਬਾਕੀ ਦਿਨਾਂ ਜਾ ਨਹੀਂ ਹੁੰਦਾ, ਇਹਨਾਂ ਦੀ ਪੜ੍ਹਾਈ ਹੁੰਦੀ ਹੈ, ਟਿਊਸ਼ਨ ਹੁੰਦੀ ਹੈਗੀ, ਕਿਉਂਕਿ ਸ਼ਾਮ ਨੂੰ ਟਿਊਸ਼ਨ ਹੁੰਦੀ ਹੈ, ਦਿਨੇ ਸਕੂਲ ਹੁੰਦਾ। ਅੱਜ ਚਲੋ ਐ ਵੀ ਹੁਣ ਚਲੇ ਜਾਵਾਂਗੇ, ਟਿਊਸ਼ਨ ਤੋਂ ਪਹਿਲਾਂ ਵਾਪਸ ਚਲੇ ਜਾਵਾਂਗੇ ਅਸੀਂ।
ਮੇਰੇ ਹਿਸਾਬ ਨਾਲ ਆਏ ਆ ਵੀ ਮੂਵੀ ਲੰਘ ਨਾ ਜਾਵੇ ਥੋੜੀ ਜਿਹੀ, ਕਿਉਂਕਿ ਟਾਈਮ ਪੂਰਾ ਪੂਰਾ।
ਪਹਿਲਾਂ ਹੀ ਸੋਚ ਕੇ ਆਏ ਸੀ ਜੇ ਪੰਜ ਚਾਰ ਮਿੰਟ ਦੀ ਲੰਘ ਵੀ ਗਈ ਚੱਲ ਕੋਈ ਨਹੀਂ, ਫਿਰ ਦੇਖ ਲਾਂਗੇ, ਕਿਤੇ ਨਾ ਕਿਤੇ ਦੇਖਣ ਨੂੰ ਮਿਲ ਜੂਗੀ ਮਾੜੀ ਮੋਟੀ ਅੱਗੇ ਵਾਲੀ।
ਅਸੀਂ ਜਿੰਨੇ ਵਾਰੀ ਆਏ ਹਾਂ, ਹਮੇਸ਼ਾ ਹੀ ਅਸੀਂ ਪੂਰੇ ਟਾਈਮ ਟਾਈਮ ਤੇ ਆਏ ਆ। ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਸ਼ਾਮ ਦਾ ਰੱਖ ਲਓ, ਪਰ ਸ਼ਾਮ ਨੂੰ ਬੱਚਿਆਂ ਦੀ ਟਿਊਸ਼ਨ ਸੀਗੀ ਤਾਂ ਨਹੀਂ ਰੱਖ ਸਕੇ, ਤਾਂ ਕਰਕੇ ਦੁਪਹਿਰ ਦਾ ਲੈਣਾ।
ਸ਼ਾਮ ਨੂੰ ਮੁੜਨੇ ਹੋਣੇ ਉਦੋਂ ਚਾਰ ਵਜੇ ਦਾ ਸ਼ੁਰੂ ਸੀ, ਪਰ ਸੱਤ ਤੋਂ ਸਾਢੇ ਛੇ ਮੂਵੀ ਖਤਮ ਹੋਣੀ ਸੀ, ਢਾਈ ਘੰਟੇ ਦੀ ਮੂਵੀ ਆ। ਫਿਰ ਅੱਧਾ ਪੌਣਾ ਘੰਟਾ ਜਾਣ ਨੂੰ ਵੀ ਲੱਗ ਗਿਆ, ਸੱਤ ਸੱਤ ਇੱਥੇ ਵੱਜ ਜਾਣਾ ਸੀ, ਟਿਊਸ਼ਨ ਦੋਨਾਂ ਹੀ ਲੰਘ ਜਾਂਦੀ।
ਹਾਂਜੀ, ਲਾਈਟਾਂ ਬਹੁਤ ਆ ਜਲੰਧਰ ਸ਼ਹਿਰ 'ਚ, ਹੁਣ ਲਾਈਟ ਤੇ ਖੜੇ ਆ ਤੇ
ਐਮ ਬੀ ਡੀ ਮਾਲ ਜਾਣਾ ਅਸੀਂ ਤੇ ਹਲੇ ਪਹੁੰਚਿਆ ਫੁੱਟਬਾਲ ਚੌਂਕ ਜਲੰਧਰ।
ਕਾਫੀ ਪਿੱਛੇ ਆ ਹਜੇ, ਟਾਈਮ ਬਹੁਤ ਹੋ ਗਿਆ।
ਹਲੇ ਦੋ ਲਾਈਟਾਂ ਹੋਰ ਪੈਣੀਆਂ ਨੇ ਆਪਾਂ ਨੂੰ, ਤਿੰਨ,
ਉਹ ਵੀ ਲੰਬੀਆਂ ਲੰਬੀਆਂ ਲਾਈਟਾਂ ਨੇ।
ਹਾਂ ਦੋ ਤਾਂ ਵੱਡੀਆਂ ਹੀ ਆਉਣਗੀਆਂ ਮੇਨ।
ਮੈਨੂੰ ਲੱਗਦਾ ਨਹੀਂ ਵੀ ਟਾਈਮ ਤੇ ਪਹੁੰਚ ਸਕਾਂਗੇ ਅਸੀਂ, ਬਾਕੀ ਦੇਖੋ
ਇੱਕ ਦਸ ਹੋ ਗਏ, ਪੱਚੀ ਦਾ ਸ਼ੋਅ ਆ, ਪੰਦਰਾਂ ਮਿੰਟ ਰਹਿ ਗਏ।
ਨਹੀਂ ਪਹੁੰਚ ਹੋਣਾ ਟਾਈਮ ਤੇ, ਕਿਉਂਕਿ ਜੇ ਥੋੜੀ ਜਿਹੀ ਮੂਹਰੇ ਲੰਘ ਵੀ ਜਾਵੇ ਨਾ ਮੂਵੀ, ਫਿਰ ਵੀ ਉਹ ਗੱਲ ਨਹੀਂ ਬਣਦੀ ਹੈਗੀ,
ਹਾਂ, ਕਈ ਵਾਰ ਗੱਲ ਬਣਦੀ ਨਹੀਂ, ਗੜਬੜ ਹੋ ਜਾਂਦੀ, ਸਹੀ ਗੱਲ ਆ,
ਸਟੋਰੀ ਜੀ ਨਹੀਂ ਬਣਦੀ।
ਕਿਉਂਕਿ ਸਟੋਰੀ ਉੱਥੇ ਬਣਨੀ ਹੁੰਦੀ ਕਈ ਵਾਰ ਸ਼ੁਰੂ ਤੋਂ ਹੀ।
ਜਦੋਂ ਵੀ ਹਮੇਸ਼ਾ ਅਸੀਂ ਮੂਵੀ ਦੇਖਣ ਆਉਂਦੇ ਹਾਂ ਤੇ ਹਮੇਸ਼ਾ ਲੇਟ ਹੁੰਦੇ ਹਾਂ, ਤੇ ਹਮੇਸ਼ਾ ਹੀ ਕਹਿ ਕੇ ਜਾਂਦੇ ਹੁੰਦੇ ਹਾਂ ਵੀ ਅੱਗੇ ਤੋਂ ਅੱਧਾ ਘੰਟਾ ਪਹਿਲਾਂ ਪਹੁੰਚਾਂਗੇ, ਪਰ ਉਦੋਂ ਵੱਧ ਲੇਟ ਹੋ ਜਾਂਦੇ ਹਾਂ।
ਪਿਛਲੀ ਵਾਰ ਤਾਂ ਆਪਾਂ ਪਹੁੰਚੇ ਸੀ ਨਾ ਟਾਈਮ ਤੇ, ਪਿਛਲੀ ਵਾਰ ਲੇਟ ਸੀਗਾ ਨਾ ਸ਼ੁਰੂ ਆਪਣਾ।
ਟਾਈਮ ਟਾਈਮ ਤੇ ਸੀ ਉਦੋਂ ਵੀ। ਲਾਈਟਾਂ ਫੇਰ ਲੱਗ ਗਈਆਂ ਸਾਨੂੰ।
ਡਾਕਟਰ ਬੀ ਆਰ ਅੰਬੇਦਕਰ ਚੌਂਕ ਆਇਆ, ਨਕੋਦਰ ਚੌਂਕ ਕਹਿੰਦੇ ਇਹਨੂੰ।
ਗੱਡੀ ਲੰਘ ਤਾਂ ਸਾਡੀ ਜਾਣੀ ਸੀ, ਪਰ ਜਿਹੜੀ ਸਾਡੇ ਮੂਹਰੇ ਗੱਡੀ ਸੀ ਨਾ, ਉਹ ਫੋਨ ਤੇ ਲੱਗਿਆ ਹੋਇਆ ਸੀ ਭਾਈ, ਤਾਂ ਕਰਕੇ
ਹਾਂ ਆ ਗਈ ਹੁਣ, ਆ ਗਈ, ਆ ਗਈ। ਫੋਨ ਤੇ ਲਗਾਇਆ, ਉਹਦੇ ਕਰਕੇ ਆਪਾਂ ਰੁਕਣਾ ਪੈ ਗਿਆ, ਲਾਈਟਾਂ ਹੋ ਗਈਆਂ ਉਹਨਾਂ 'ਚ।
ਤਾਂ ਕਰਕੇ ਹੌਲੀ ਹੌਲੀ ਗਿਆ, ਸਾਨੂੰ ਲਾਈਟਾਂ ਹੋ ਗਈਆਂ।
ਆਪ ਨਿਕਲ ਗਿਆ ਹੋਇਆ ਨਾ ਮੌਕੇ ਤੇ ਹੌਲੀ ਹੌਲੀ ਕਰਦਾ, ਤੇ ਅਸੀਂ ਫਸ ਗਏ। ਹਾਂਜੀ, ਪਹੁੰਚ ਗਏ ਸੀਗੇ ਜੀ ਮਾਲ ਦੇ ਵਿੱਚ ਅਸੀਂ, ਗੱਡੀ ਪਾਰਕ ਤੇ ਕਰਤੀ, ਬਲਜਿੰਦਰ ਹੁਣੀ ਅੱਗੇ ਚਲੇ ਗਏ, ਪਰਚੀ ਕਟਾ ਕੇ ਲਿਆਉਣਾ ਮੈਂ ਜਾ ਕੇ, ਉਹ ਬੰਦੇ ਦੂਰ ਆ ਥੋੜੇ। ਹਾਂਜੀ, ਪਹੁੰਚ ਗਏ ਸੀਗੇ ਜੀ ਮਾਲ 'ਚ, ਹਾਂਜੀ, ਮੈਂ ਅੰਦਰ ਪਹੁੰਚ ਗਿਆ ਸੀਗਾ ਸਿੱਧਾ ਹੀ, ਤੇ ਉਹ ਆ ਰਿਹਾ ਬਲਜਿੰਦਰ ਹੁਣੀ, ਪਹਿਲਾਂ ਤਾਂ ਪਿੱਛੇ ਆਉਣਗੇ। ਮੈਂ ਪਹਿਲਾਂ ਪਹੁੰਚ ਗਿਆ ਸੀ, ਇਹ ਪਿੱਛੋਂ ਆਏ ਨੇਗੇ। ਹੈਂ, ਤੁਸੀਂ ਲੇਟ ਹੋ ਗਏ। ਚਲੋ ਆ ਜਾਓ ਅੰਦਰ, ਚਲੋ ਆ ਜਾਓ ਗੁਰਮੇਹਰ, ਚਲੋ। ਹਾਂਜੀ, ਸ਼ੁਕਰ ਆ ਅਸੀਂ ਟਾਈਮ ਤੇ ਪਹੁੰਚ ਗਏ ਪੂਰੇ, ਤੇ ਪੂਰੇ ਪੂਰੇ ਟਾਈਮ ਤੇ ਪਹੁੰਚੇ ਹੈਂ। ਹਾਂਜੀ, ਜਵਾਕ ਅੰਦਰ ਨੇ ਤੇ ਮੈਂ ਇੱਕ ਪਾਣੀ ਦੀ ਬੋਤਲ ਲੈ ਲਈ ਸੀਗੀ। ਪਾਣੀ ਕਾਫੀ ਮਹਿੰਗਾ ਇੱਥੇ, ਸੱਤਰ ਰੁਪਏ ਦੀ ਮਿਲੀ ਆ ਇਹ ਬੋਤਲ। ਤੇ ਪਲੱਸ ਆਲੂ ਟਿੱਕੀ ਕੀਤੀਆਂ ਤਿੰਨ ਪਲੇਟਾਂ, ਉਹ ਅੰਦਰ ਹੀ ਪਹੁੰਚ ਜਾਣਗਾ, ਕਹਿੰਦੇ ਆਰਡਰ ਅੰਦਰ ਆ ਜਾਊਗਾ, ਤੁਹਾਡੇ ਸੀਟ 'ਤੇ ਆ ਜਾਣਾ। ਬ੍ਰੇਕ ਹੋਈ ਹੋਈ ਹੈ ਹੁਣ, ਇੰਟਰਵਲ ਦੇ ਵਿੱਚ ਆਏ ਆਂਗੇ। ਮੈਂ ਕਿਹਾ ਚੱਲ ਜਵਾਕ ਥੋੜ੍ਹਾ ਖਾ ਲੈਣਗੇ, ਕਿਉਂਕਿ ਛੁੱਟੀ ਤੋਂ ਬਾਅਦ ਸਿੱਧੇ ਹੀ ਆ ਗਏ ਸੀ, ਕੁਛ ਲੰਚ ਕਰਕੇ ਨਹੀਂ ਆਏ ਸੀ। ਮੈਂ ਕਿਹਾ ਭੁੱਖ ਤਾਂ ਲੱਗਣੀ ਹੈਗੀ ਹੁਣ। ਉਹਨਾਂ ਨੇ ਤਾਂ ਕੁਛ ਨਹੀਂ ਕਿਹਾ ਹੈਗਾ, ਪਰ ਫਿਰ ਵੀ ਮੈਂ ਲੈ ਕੇ ਚੱਲਿਆ। ਹਾਂਜੀ, ਮੂਵੀ ਦੇਖ ਆਏ ਜੀ, ਮੂਵੀ ਬਹੁਤ ਵਧੀਆ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਮੂਵੀ। ਮੰਮੀ ਰਹਿ ਗਏ ਉੱਪਰ ਹੀ, ਮੰਮੀ ਨੂੰ ਔਖਾ ਲੱਗਦਾ ਇਹ ਤੇ ਆਉਣਾ। ਹਾਂਜੀ, ਮੰਮੀ ਨੂੰ ਔਖਾ ਲੱਗਦਾ ਇਹ ਤੋਂ ਉਤਰਨਾ, ਮਸਾਂ ਉਤਰੇ ਆ।
ਹਾਂਜੀ, ਫਿਲਮ ਬਹੁਤ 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 ਹੀ ਸੋਹਣੀ ਸੀ, ਸਾਨੂੰ ਤਾਂ ਬਹੁਤ ਸੋਹਣੀ ਲੱਗੀ ਆ। ਸਾਰਿਆਂ ਨੂੰ ਮੂਵੀ ਦੇਖਣੀ ਚਾਹੀਦੀ ਹੈ ਇਹ ਵਾਲੀ।
ਇਹ ਤਾਂ ਰੋਈ ਗਈ ਆ ਦੇਖ ਕੇ ਮੂਵੀ।
ਬੀਬੀ ਬੀਬੀ ਰਜਨੀ, ਮਤਲਬ ਕਿ ਬਹੁਤ ਦੇਖ ਦੇਖ ਕੇ ਮੈਨੂੰ ਤਾਂ ਬਹੁਤ ਰੋਣ ਆਇਆ। ਬਹੁਤ ਵਧੀਆ ਹੀ ਮੂਵੀ ਸੀਗੀ, ਦੇਖ ਕੇ ਆਇਓ ਸਾਰੇ ਜਿਹੜੇ ਨਹੀਂ ਦੇਖੇ ਉਹ ਵੀ ਦੇਖ ਕੇ ਆਇਓ। ਬੀਬੀ ਰਜਨੀ ਬਹੁਤ ਸੋਹਣੀ ਮੂਵੀ। ਡੁਗ ਡੁਗੀ ਦਾ ਖੇਡ ਕਰੂੰਗਾ ਇਹ।
ਡੁੱਗ ਡੁੱਗ ਵਾਲਾ ਭਾਈ ਬੰਦ ਲੈ ਜਾਂਦਾ, ਗੱਡੀ ਤੇ ਚੜ ਗਿਆ ਆ ਕੇ। ਲਓ ਜੀ, ਘਰੇ ਆ ਗਏ। ਮਾਂ ਵੀ ਤੇ ਟਿਊਸ਼ਨ ਦਾ ਟਾਈਮ ਹੋਇਆ ਪਿਆ ਵੈਸੇ ਤਾਂ। ਬਾਹਰ ਫਿਲਮ ਕਿਵੇਂ ਲੱਗੀ ਫਿਰ? ਵਧੀਆ ਸੀ? ਕੀ ਗੱਲ, ਡਾਊਨ ਹੋ ਗਿਆ ਐਂ ਪੈ ਗਿਆ? ਭੁੱਖ ਲੱਗੀ ਆ? ਕੋਈ ਨਹੀਂ, ਬ੍ਰੈਡ ਹੋ ਰਿਹਾ ਗਰਮ ਫਿਰ। ਤੇ ਬ੍ਰੈਡ ਲੈ ਆਏ ਸੀਗੇ ਆਉਂਦੇ ਹੋਏ ਅਸੀਂ, ਕਿਉਂਕਿ ਉੱਥੇ ਜਿਹੜੀ ਟਿੱਕੀ ਲਈ ਸੀ ਉਹਦੇ ਨਾਲ ਕਿੱਥੇ ਤੁਹਾਨੂੰ ਪਤਾ ਮਨ ਭਰਦਾ, ਮਨ ਕੀ ਰੱਜ ਹੀ ਨਹੀਂ ਆਉਂਦਾ ਹੈਗਾ। ਉਹਦੇ ਨਾਲ ਥੋੜ੍ਹੀ ਜਿਹੀ ਕੁਆਂਟੀਟੀ ਸੀਗੀ। ਤੇ ਹੁਣ ਬ੍ਰੈਡ ਬਣਾਵਾਂਗੇ ਸੈਂਡਵਿਚ, ਠੀਕ ਆ, ਨਾਲ ਪੀਵਾਂਗੇ ਚਾਹ ਥੋੜ੍ਹੀ ਥੋੜ੍ਹੀ। ਤੇ ਚਲੋ ਢਿੱਡ ਜਿਹਾ ਥੋੜ੍ਹਾ ਜਿਹਾ ਸਬਰ ਜਿਹਾ ਆ ਜੂ ਢਿੱਡ ਨੂੰ, ਫਿਰ ਰੋਟੀ ਖਾ ਲਾਂਗੇ ਰਾਤ ਨੂੰ ਜੇ ਲੋੜ ਹੋਈ।